ਮੈਨੂੰ ਫੋਨ ਕਰਕੇ ਦੱਸਿਆ ਗਿਆ ਜੇਈ ਸਾਹਿਬ ਵੱਲੋਂ ਵੀ ਅਸੀਂ ਦਰਿਆ 'ਚ ਮਸ਼ੀਨਾਂ ਵਾੜਤੀਆਂ, ਤੁਸੀਂ ਦੇਖ ਲਓ ਅੱਗੇ ਕੀ ਕਰਨਾ ਹੈ ਜੀ। ਮਤਲਬ ਅਸੀਂ ਸਮਝਦੇ ਹਾਂ ਵੀ ਸਿੱਧੀ ਸਿੱਧੀ ਧਮਕੀ ਹੈ ਜੀ। ਲੋਕਾਂ ਦਾ ਇਹ 'ਚ ਜ਼ਰੂਰ ਹੱਥ ਤਾਂ ਹੈ, ਉਹ ਤੋਂ ਬਿਨਾਂ ਕੋਈ ਆਪਾਂ ਵੀ ਆਮ ਬੰਦਾ ਕਹੀ ਵੀ ਨਹੀਂ ਰੇਤੇ ਦੀ ਚੱਕ ਸਕਦਾ। ਮੈਂ ਸਮਝਦਾ ਵੀ ਇਹ ਬਦਲਾਅ, ਇਹੋ ਜਿਹਾ ਬਦਲਾਅ ਤਾਂ ਲੋਕਾਂ ਨੇ ਬਿਲਕੁਲ ਨਹੀਂ ਸੀ ਚਾਹਿਆ। ਸਾਡੇ ਪਿੰਡ ਖਹਿਰਾ ਬੇਟ ਦੇ ਵਿੱਚ ਡੀਸਲਟਿੰਗ ਦੇ ਨਾਮ ਦੇ ਉੱਤੇ ਉਹਨੂੰ ਨਾਮ ਹੀ ਦਿੱਤਾ ਗਿਆ, ਇਕੱਲਾ ਉੱਪਰ ਲਗਾਇਆ, ਉਹ ਮਗਰਮੱਛਾਂ ਦੇ ਵੱਲੋਂ ਕਹਿ ਸਕਦੇ ਆ ਰੇਤੇ ਦਾ ਟੱਕ ਲਾਇਆ ਜਾ ਰਿਹਾ ਤਾਂ ਕਿ ਉੱਥੋਂ ਉਹ ਆਪਦੇ ਪੈਸੇ ਕਮਾ ਸਕਣ ਆਪਦੇ ਮੁਨਾਫੇ ਲਈ। ਲੋਕਾਂ ਦੇ ਨੁਕਸਾਨ ਦੀ ਕਿਸੇ ਨੂੰ ਕੋਈ ਪਰਵਾਹ ਨਹੀਂ। ਅਸੀਂ ਉੱਥੇ ਜੇਈ ਸਾਹਿਬ, ਐਸਡੀਓ ਸਾਹਿਬ ਨਾਲ ਉਸ ਦਿਨ ਮੌਕੇ ਤੇ ਉਹਨਾਂ ਨੂੰ ਮਸ਼ੀਨਾਂ ਫੜਾਈਆਂ ਪਾਣੀ 'ਚ ਚੱਲਦੀਆਂ। ਉਹਨਾਂ ਨੇ ਸਾਨੂੰ ਉੱਥੇ ਲੋਕ ਇਕੱਠੇ ਦੇਖ ਕੇ ਉਹਨਾਂ ਨੂੰ ਭਰੋਸਾ ਦਿੱਤਾ ਸੀ ਵੀ ਇਸ ਤੇ ਅਸੀਂ ਕਾਰਵਾਈ ਕਰਾਵਾਂਗੇ, ਪਰਚਾ ਦਰਜ ਕਰਾਵਾਂਗੇ, ਪਰ ਅਜੇ ਤੱਕ ਕੋਈ ਪਰਚਾ ਦਰਜ ਨਹੀਂ ਹੋਇਆ। ਅੱਜ ਉਹਨੂੰ 10 ਦਿਨ ਹੋ ਚੁੱਕੇ ਨੇ। ਸਾਡੇ ਰੋਕਣ ਦੇ ਬਾਵਜੂਦ ਵੀ ਕੱਲ ਉਹਨਾਂ ਨੇ ਮਸ਼ੀਨਾਂ ਦਰਿਆ ਦੇ ਵਿੱਚ ਫਿਰ ਵਾੜੀਆਂ ਹੋਈਆਂ ਨੇ ਔਰ ਮੈਨੂੰ ਫੋਨ ਕਰਕੇ ਦੱਸਿਆ ਗਿਆ ਜੇਈ ਸਾਹਿਬ ਵੱਲੋਂ ਵੀ ਅਸੀਂ ਦਰਿਆ 'ਚ ਮਸ਼ੀਨਾਂ ਵਾੜਤੀਆਂ, ਤੁਸੀਂ ਦੇਖ ਲਓ ਅੱਗੇ ਕੀ ਕਰਨਾ ਹੈ ਜੀ। ਮਤਲਬ ਅਸੀਂ ਸਮਝਦੇ ਹਾਂ ਵੀ ਸਿੱਧੀ ਸਿੱਧੀ ਧਮਕੀ ਹੈ ਜੀ ਵੀ ਪਿੰਡ ਦੇ ਕਿਸੇ ਲੋਕਾਂ ਨੂੰ ਤੁਸੀਂ ਜੇ ਕਰਨਾ ਹੈ, ਲੋਕਾਂ ਨੂੰ ਭਰੋਸੇ ਚ ਲਓ, ਲੋਕਾਂ ਨੂੰ ਦੱਸੋ ਵੀ ਆਹ ਚੀਜ਼ ਹੈ। ਬਿਲਕੁਲ ਨਹੀਂ, ਲੋਕਾਂ ਦੇ ਤਾਂ ਜ਼ਬਰਦਸਤੀ ਮੈਂ ਸਮਝਦਾ ਵੀ ਇੱਕ ਗੁੰਡਾ ਟੈਕਸ ਲਗਾ ਕੇ ਇੱਕ ਹਿਸਾਬ ਦਾ ਕਰ ਰਹੇ ਨੇ ਇਹ। ਕਿਸੇ ਦੀ ਕੋਈ ਉਦੋਂ ਕਿਸੇ ਨੂੰ ਭਰੋਸੇ 'ਚ ਨਹੀਂ ਲਿਆ ਗਿਆ ਜੀ ਪਿੰਡ ਵਾਲਿਆਂ ਨੂੰ। ਸਾਨੂੰ ਕੋਈ ਵੀ ਹਜੇ ਤੱਕ ਉਹਨਾਂ ਨੇ ਕੋਈ ਸਰਕਾਰੀ ਦਸਤਾਵੇਜ਼ ਨਹੀਂ ਦਿਖਾਇਆ। ਸਾਨੂੰ 10 ਦਿਨ ਹੋ ਗਏ ਰੌਲਾ ਪਾਉਂਦਿਆਂ ਨੂੰ ਵੀ ਇੱਥੇ ਆਹ ਚੀਜ਼ ਪਾਸ ਹੈ ਜੀ। ਸਾਡਾ ਪਿੰਡ 100 ਮੀਟਰ ਦੂਰ ਹੈ ਦਰਿਆ ਦੇ ਬੰਨ੍ਹ ਤੋਂ। ਉਹ 'ਚ ਤਕਰੀਬਨ 3000 ਤੋਂ 3500 ਲੋਕਾਂ ਦੀ ਆਬਾਦੀ ਹੈ ਤੇ ਜਿੱਥੇ ਇਹ ਪਾਣੀ ਦਾ ਕਹਿ ਰਹੇ ਆ ਵੀ ਆਪਾਂ ਟੱਕ ਲਾਉਣ ਦੀ ਕੋਸ਼ਿਸ਼ ਕਰ ਰਹੇ, ਨਿਸ਼ਾਨੀਆਂ ਲੱਗੀਆਂ, ਤੁਸੀਂ ਸਾਡੇ ਨਾਲ ਮੌਕੇ ਤੇ ਜਾ ਕੇ ਦੇਖ ਸਕਦੇ ਹੋ, ਕੋਈ ਝੂਠ ਵਾਲੀ ਗੱਲ ਨਹੀਂ। ਬੰਨ ਤੋਂ 30 ਮੀਟਰ ਦੂਰ ਇਹਨਾਂ ਨੇ ਨਿਸ਼ਾਨੀਆਂ ਲਗਾਤੀਆਂ ਨੇ ਜੀ।
ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਕਹਿੰਦੀ ਅਸੀਂ ਬਦਲਾਅ ਵਾਲੀ ਸਰਕਾਰ ਲਿਆਂਦੀ ਹੈਗੀ ਹੈ, ਲੋਕਾਂ ਦੀ ਸਰਕਾਰ ਹੈਗੀ ਹੈ, ਲੋਕਾਂ ਦੀ ਜਿਹੜੀ ਵੀ ਕੋਈ ਮੰਗ ਹੋਊਗੀ ਉਹ ਪੂਰੀ ਕਰਾਂਗੇ, ਪਰ ਇਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਸਾਰਾ?
ਦੇਖੋ ਜੀ, ਗੱਲ ਇਹ ਆ ਵੀ ਆਪਾਂ ਇਹ ਚੀਜ਼ ਤਾਂ ਸਮਝਦੇ ਆ ਵੀ ਵੱਡੇ ਲੋਕਾਂ ਦਾ ਇਹ 'ਚ ਜ਼ਰੂਰ ਹੱਥ ਤਾਂ ਹੈ, ਉਹ ਤੋਂ ਬਿਨਾਂ ਕੋਈ ਆਪਾਂ ਵੀ ਆਮ ਬੰਦਾ ਕਹੀ ਵੀ ਨਹੀਂ ਰੇਤੇ ਦੀ ਚੱਕ ਸਕਦਾ। ਮੈਂ ਸਮਝਦਾ ਵੀ ਇਹ ਬਦਲਾਅ, ਇਹੋ ਜਿਹਾ ਬਦਲਾਅ ਤਾਂ ਲੋਕਾਂ ਨੇ ਬਿਲਕੁਲ ਨਹੀਂ ਸੀ ਚਾਹਿਆ।